ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਬਠਿੰਡਾ ਪੁਲਿਸ ਅਤੇ ਬਦਮਾਸ਼ ਵਿੱਚ ਹੋਈ ਫਾਇਰਿੰਗ, ਇੱਕ ਬਦਮਾਸ਼ ਦੇ ਲੱਤ ਤੇ ਵੱਜੀ ਗੋਲੀ। ਦੱਸਿਆ ਜਾ ਰਿਹਾ ਕਿ ਗੁਰਸੇਵਕ ਸਿੰਘ ਨਾਂ ਦਾ ਬਦਮਾਸ਼ ਨੇ ਕਿਸੇ ਕਾਰੋਬਾਰੀ ਤੋਂ ਫਿਰੌਤੀ ਮੰਗੀ ਸੀ। ਬਠਿੰਡਾ ਪੁਲਿਸ ਜਿਸ ਨੂੰ ਟਰੈਕ ਕਰਨ ਤੋਂ ਬਾਅਦ ਫੜਨ ਜਾ ਰਹੀ ਸੀ ਤਾਂ ਗੁਰਸੇਵਕ ਨੇ ਪੁਲਿਸ ਦੇ ਗੋਲੀ ਚਲਾ ਦਿੱਤੀ। ਦੱਸਿਆ ਜਾ ਰਿਹਾ ਹੈ, ਆਪਣੇ ਬਚਾਅ ਵਿੱਚ ਪੁਲਿਸ ਨੇ ਗੋਲੀ ਚਲਾਈ ਜੋ ਗੁਰਸੇਵਕ ਦੀ ਲੱਤ ਤੇ ਵੱਜੀ ਹੈ। ਬਠਿੰਡਾ ਦੇ ਪਿੰਡ ਕਟਾਰ ਸਿੰਘ ਵਾਲੇ ਦੀ ਦੱਸੀ ਜਾ ਰਹੀ ਹੈ ਇਹ ਸਾਰੀ ਘਟਨਾ, ਜੋ ਕਿ ਗੁਰਸੇਵਕ ਆਪਣੇ ਮੋਟਰਸਾਈਕਲ ਤੇ ਸਵਾਰ ਸੀ, ਜਿਹੜਾ ਕਿ ਤਲਵੰਡੀ ਸਾਬੋ ਦੇ ਮਾਹੀ ਨੰਗਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਬਠਿੰਡਾ ਪੁਲਿਸ ਦੇ ਐਸਐਸਪੀ ਪਹੁੰਚ ਕੇ ਪ੍ਰੈਸ ਨੂੰ ਇਸ ਮਾਮਲੇ ਦੀ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ।
ਬੇਅੰਤ ਸਿੰਘ ਨਾਂ ਦਾ ਪਰਸਨ ਹੈਗਾ, ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਹੈ, ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ। ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ, ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੌਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ। ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕੰਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਹਿਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਾਰੀਖ ਤੱਕ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇੱਕ ਸੇਵਕ ਨਾਂ ਦਾ ਪਰਸਨ ਹੈਗਾ, ਉਹਦੇ ਤੱਕ ਪਹੁੰਚੇ। ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਭਾਲ ਕਰ ਰਹੀ ਸੀਗੀ। ਅੱਜ ਉਹ ਸੇਵਕ ਹੈਗਾ, ਇਹਦੇ ਉੱਪਰ ਪੁਰਾਣੀ ਵੀ ਐਫਆਈਆਰਸ ਹੈ, ਚੋਰੀ ਦੀ ਵੀ ਐਫਆਈਆਰ ਹੈ, ਐਨਡੀਪੀਐਸ ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ 'ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ 'ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ ਅਰਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਦੀ ਜੋ ਟੀਮ ਹੈਗੀ, ਉਹ ਇੱਥੇ ਪੈਟਰੋਲਿੰਗ ਕਰਦੇ ਹੋਏ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹਨੂੰ ਵੀ ਐਂਟੀਸਿਪੇਟਡ ਸੀਗਾ, ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ, ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਹੈ ਉੱਥੇ ਵੀ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਤੇ ਅੱਗੇ ਵੀ ਹੁਣ ਜਦੋਂ ਉਹ ਠੀਕ ਹੋ ਜਾਂਦਾ ਹੈ, ਉਹਦੀ ਪੁੱਛਗਿੱਛ ਕਰਕੇ ਅੱਗੇ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਸਾਰਾ ਹਜੇ ਤਫਤੀਸ਼ ਦਾ ਪਾਰਟ ਹੈਗਾ। ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ।
ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ 'ਚ ਥ੍ਰੈਟ ਕਾਲ ਦੇ ਰਿਹਾ ਸੀਗਾ, ਉਹਨੂੰ ਫੜਿਆ ਹੈਗਾ।
ਮੈਮ, ਕੰਪਲੇਨੈਂਟ
ਮੈਡਮ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਸੀ ਪਹਿਲਾਂ ਇਹਦੇ ਖਿਲਾਫ?
ਇਹਦੇ ਉੱਪਰ ਦੋ FIR ਹੁਣ ਤੱਕ ਹੈ ਤੇ ਇਹ ਇੱਕ ਹੋਰ ਵੀ, ਕਿਉਂਕਿ ਅੱਜ ਜੋ ਜਿਸ ਬਾਈਕ ਨੂੰ ਇਹ ਵਰਤ ਰਿਹਾ ਸੀਗਾ, ਉਹ ਵੀ ਚੋਰੀ ਦੀ ਹੀ ਜਾਪਦੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਿਡ ਨਹੀਂ ਹੈ ਤੇ ਚੋਰੀ ਤੇ NDPS ਦਾ ਕੰਮ ਕਰਨ ਦਾ ਆਦੀ ਸੀਗਾ।
ਜੋ ਮੈਡਮ ਪਹਿਲਾਂ ਮਾਮਲੇ ਦਰਜ ਨੇ, ਉਹ 'ਚ ਕੋਈ ਲਿੰਕ ਆਏ ਨੇ?
ਦੇ ਵੱਲੋਂ ਜੋ ਕੁਝ ਦੱਸਿਆ ਗਿਆ ਹੈਗਾ, ਉਹਦੇ ਵਿੱਚ
ਪਹਿਲਾਂ ਕੋਈ ਲਿੰਕ ਹੈਗੇ ਸੀ ਪਹਿਲਾਂ ਕਿਸੇ ਨਾਲ ਇਹਦੇ?
ਨਹੀਂ, ਉਹੀ ਮੈਂ ਕਹਿ ਰਹੀ ਹੂੰ ਕਿ ਹਜੇ ਕਿਉਂਕਿ ਇਹਨੂੰ ਸਿਰਫ ਕਿਉਂਕਿ ਇੰਜਰਡ ਹੈਗਾ ਤੇ ਇਹਦੀ ਪੁੱਛਗਿੱਛ ਬਾਕੀ ਹੈਗੀ ਤੇ ਜਦੋਂ ਇਹਦੀ ਇੰਟਰੋਗੇਸ਼ਨ ਪੁੱਛਗਿੱਛ ਹੋਏਗੀ ਤੇ ਅੱਗੇ ਇਹਦੇ ਨਾਲ ਦੇ ਹੋਰ ਸਾਥੀ ਹੈ ਨਹੀਂ ਹੈ, ਉਹਨਾਂ ਦਾ ਪਤਾ ਲੱਗ ਜਾਏਗਾ ਤੇ ਅੱਗੇ ਫਿਰ ਤਫਤੀਸ਼, ਕਿਉਂਕਿ ਹਜੇ ਤਾਂ ਪਹਿਲਾਂ ਹੀ ਦੋਸ਼ੀ ਫੜਿਆ ਗਿਆ ਹੈਗਾ ਤੇ ਅੱਗੇ ਇਹਦੀ ਤਫਤੀਸ਼ ਚੱਲਦੀ ਰਹੇਗੀ ਤੇ ਅੱਗੇ ਕਿਸੇ ਔਰ ਨੇ ਵੀ ਅਗਰ ਇਦਾਂ ਦਾ ਕੁਝ ਇਹਦੀ ਮਦਦ ਕੀਤੀ ਹੈ ਜਾਂ ਕਿਸੇ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹਨੂੰ ਵੀ ਫਿਰ ਅੱਗੇ ਅਸੀਂ ਨੋਮੀਨੇਟ ਕਰਕੇ ਲੈ ਕੇ
ਮੈਮ, ਇਹ ਇੱਥੇ ਇੱਕ ਮਿੰਟ।
ਹੁਣ ਇਹਦੀ ਕੁਐਸਚਨਿੰਗ ਹੋਈ ਨਹੀਂ ਹੈ। ਹੁਣ ਤਾਂ ਇਹਨੂੰ ਸਿਰਫ ਅਸੀਂ ਇਲਾਜ ਦੇ ਲਈ ਭੇਜਿਆ ਹੈਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ 'ਚ ਇਹ ਆ ਸਕਦਾ ਹੈਗਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਫਿਰ ਚੈਕਿੰਗ ਇੱਥੇ ਸ਼ੁਰੂ ਕਰ ਲਈ ਸੀਗੀ ਤੇ ਇਸ ਕਰਕੇ ਇਹਨੂੰ ਫਿਰ ਇੰਟਰਵੀਨ ਤੇ ਇੰਟਰਸੈਪਟ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਤੋਂ ਹੀ ਡਿਟੇਲਸ ਪਤਾ ਲੱਗਣਗੀਆਂ। ਅੱਜ ਕੱਲਾ ਸੀਗਾ ਤੇ ਬਾਈਕ ਦੇ ਉੱਪਰ ਆ ਰਿਹਾ ਸੀਗਾ ਤੇ ਹੁਣ ਅੱਗੇ ਕੁਐਸਚਨਿੰਗ ਤੋਂ ਪਤਾ ਲੱਗੇਗਾ ਕਿ ਹੋਰ ਇਹਦੇ ਨਾਲ ਕੋਈ ਸੀਗਾ ਨਹੀਂ ਸੀਗਾ।
ਇਹਦੇ ਕੋਲੇ ਜਿਹੜਾ ਹਥਿਆਰ ਸੀ ਮੈਡਮ, ਇਹ ਦੇਸੀ ਕੱਟਾ ਸੀ?
ਇਹ ਹਾਂਜੀ, ਕੰਟਰੀ ਮੇਡ ਲੱਗਦਾ ਹੈਗਾ ਤੇ ਬਾਕੀ ਇਹਦਾ ਪੂਰਾ ਅਗਰ ਔਰ ਵੀ ਅਗਰ ਵੈਪਨ ਵਗੈਰਾ ਵੀ ਇਹਦੇ ਕੋਲ ਹੈ ਜਾਂ ਕੁਝ ਹੋਰ ਵੀ ਇਹ ਕੰਮ ਕਰਦਾ, ਕਿਸੇ ਦੇ ਬਿਹਾਫ ਤੇ ਕਰਦਾ, ਉਹ ਸਾਰਾ ਅਸੀਂ ਕਰਾਂਗੇ।
ਮੈਮ, ਇਹਦੇ ਲੱਤ ਤੇ ਵੱਜੀ ਹੈ ਗੋਲੀ?
ਇਹਨੇ ਮੈਮ WhatsApp ਕਾਲ ਕੀਤੀ ਸੀ ਜਾਂ ਫਿਰ ਇਸਨੇ ਨੈਟਵਰਕ ਕਾਲ ਦੂਸਰੀ ਕੀਤੀ ਸੀ ਕਿ ਉਹ ਕਿਸ ਤਰੀਕੇ ਦੀ ਇਹਨਾਂ ਨੇ
ਇਹਨੇ ਉਹ ਪੁਲਿਸ ਨੇ ਉਹੀ ਸਾਰਾ ਚੈੱਕ ਕਰਦੇ ਹੋਏ ਫੋਨ ਨੰਬਰ ਜੋ ਸੀਗਾ, ਉਹ ਇਹਨੇ ਕਿਸੇ ਦਾ ਫੋਨ ਵਰਤ ਕੇ ਤੇ ਇੱਕ ਉਹ ਸਾਰਾ ਟੈਕਨੀਕਲੀ ਹੀ ਪੁਲਿਸ ਨੇ ਇਹਨੂੰ ਆਇਡੈਂਟੀਫਾਈ ਕੀਤਾ ਤੇ ਉਹ ਨੰਬਰ ਦੀ ਹੀ ਟਰੇਸਿੰਗ ਤੋਂ ਇਹਦਾ ਪਤਾ ਲੱਗਿਆ ਸੀਗਾ।
ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਕੇ ਇਹਨਾਂ ਨੇ?
ਮੈਮ, ਇਹਦੇ ਲੱਤ ਤੇ ਵੱਜੀ ਹੈ ਗੋਲੀ ਜਾਂ ਕਿਤੇ ਹੋਰ?
ਹਾਂਜੀ, ਦੇਖੀਏ, ਪੁਲਿਸ ਸਿਖਲਾਈ ਦਾ ਜੋ ਢੰਗ ਹੁੰਦਾ ਹੈਗਾ ਤੇ ਜਦੋਂ ਕੋਈ ਵੀ ਦੋਸ਼ੀ ਹੁੰਦਾ ਹੈਗਾ, ਉਹਨੂੰ ਜਦੋਂ ਫੜਨਾ ਹੈਗਾ ਤੇ ਪੁਲਿਸ ਉਹਨੂੰ ਭੱਜਣ ਤੋਂ ਪ੍ਰੀਵੈਂਟ ਕਰਨ ਦੇ ਲਈ ਪੁਲਿਸ ਟਰਾਈ ਹੀ ਕਰਦੀ ਹੈਗੀ ਤੇ ਲੱਤ ਦੇ ਥੱਲੇ ਹੀ ਟਰਾਈ ਕਰਦੇ ਸੀ ਤੇ ਉੱਥੇ ਹੀ ਇਹਦੀ ਲੱਗੀ ਤਾਂ ਕਿ ਇਹਨੂੰ ਭੱਜਣ ਤੋਂ ਰੋਕਿਆ ਜਾ ਸਕੇ।
ਮੈਮ, ਜਿਸ ਤਰ੍ਹਾਂ ਪਹਿਲਾਂ ਵੀ ਐਨਕਾਊਂਟਰ ਲੱਤ ਵਾਲੇ ਹੁੰਦੇ ਰਹੇ ਆ, ਹਾਈ ਕੋਰਟ ਨੇ ਵੀ ਇੱਕ ਕੀਤਾ ਸੀ ਨੋਟਿਸ ਵੀ ਇਹ ਫੇਕ ਜਿਹੜਾ ਐਨਕਾਊਂਟਰ ਕਰਕੇ ਫੜ ਕੇ ਗੋਲੀ ਮਾਰਦੇ ਆ।
ਨਹੀਂ, ਉਹ ਪੁਲਿਸ ਦੇ ਸਿਖਲਾਈ ਦਾ ਢੰਗ ਹੀ ਨਹੀਂ। ਦੇਖੀਏ, ਪੁਲਿਸ ਦਾ ਸਿਖਲਾਈ ਦਾ ਢੰਗ ਹੀ ਆ ਹੁੰਦਾ ਕਿ ਕਿਸੇ ਨੂੰ ਭੱਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੱਤ ਦੇ ਥੱਲੇ ਕਰਦੀ ਤਾਂ ਕਿ ਉਹਨੂੰ ਫੜਿਆ ਜਾ ਸਕੇ। ਉਹਦਾ ਕੋਈ ਪੁਲਿਸ ਦਾ ਸਿਖਲਾਈ ਦਾ ਢੰਗ ਹੀ ਆਹੀ ਹੁੰਦਾ ਹੈਗਾ ਜੀ।
ਇਹਦੀ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਏਗੀ ਜਾਂ ਇੱਥੇ ਹੀ ਵੀ ਜੋ ਪੁਲਿਸ ਨੇ ਕਰਤਾ ਉਹੀ ਠੀਕ ਹੈ?
ਨਹੀਂ, ਇਨਕੁਆਇਰੀ ਹੁੰਦੀ ਜੀ, ਪ੍ਰੋਪਰ ਪ੍ਰੋਪਰ ਲੀਗਲ ਕਾਰਵਾਈ ਹੁੰਦੀ ਹੈਗੀ।
ਅੱਛਾ, ਪ੍ਰੋਪਰ।
ਆਹੀ ਮੈਂ ਕਹਿ ਰਹੀ ਹੂੰ ਕਿ ਜਦੋਂ ਵੀ ਕੋਈ ਦੋਸ਼ੀ ਹੁੰਦਾ ਹੈ, ਉਹ ਸਿਖਲਾਈ ਦਾ ਜੋ ਢੰਗ ਹੁੰਦਾ ਹੈਗਾ, ਉਹ ਕਿਸੇ ਨੂੰ ਭੱਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੈਗ ਦੇ ਉੱਪਰ ਕਰਦੀ ਹੈ ਤਾਂ ਕਿ ਉਹਨੂੰ ਭੱਜਣ ਤੋਂ ਰੋਕਿਆ ਜਾ ਸਕੇ।
ਇਹ ਪਤਾ ਲੱਗਿਆ ਇੱਥੇ ਕੀ ਕਰ ਰਿਹਾ ਸੀ ਗੈਂਗਸਟਰ ਜਿਹੜਾ ਸੀਗਾ?
ਉਹ ਆ ਰਿਹਾ ਸੀਗਾ, ਇਹਨੂੰ ਇੰਟਰਸੈਪਟ ਕੀਤਾ ਗਿਆ ਹੈਗਾ।
ਕਿੱਧਰੋਂ ਆ ਰਿਹਾ ਸੀਗਾ, ਕੋਈ ਪਤਾ?
ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਉਹ ਆ ਰਿਹਾ ਸੀਗਾ, ਕੋਟ ਸ਼ਬੀਰ ਦੀ ਜੋ ਪੁਲਿਸ ਪਾਰਟੀ ਹੈ, ਸਾਹਮਣੇ ਤੋਂ ਉਹਨਾਂ ਨੇ ਇਹਨੂੰ ਦੇਖਿਆ ਹੈਗਾ ਤੇ ਏਰੀਆ 'ਚ ਪੈਟਰੋਲਿੰਗ ਕਰਕੇ ਚੈਕਿੰਗ ਕਰ ਰਹੇ ਸੀਗੇ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਮੈਡਮ?
ਇਹ ਸਵੇਰ ਅਰਲੀ ਮਾਰਨਿੰਗ ਦਾ ਹੈਗਾ ਜੀ।
ਕਿੰਨੇ ਕੁ ਵਜੇ ਦਾ ਅੰਦਾਜ਼ਾ?
ਅਰਲੀ ਮਾਰਨਿੰਗ ਦਾ ਮੈਂ ਕਹਿ ਰਹੀ ਹਾਂ, 6:30 7 ਵਜੇ ਤੋਂ ਪਹਿਲਾਂ ਦਾ ਹੈਗਾ।
ਮੈਡਮ, ਹਨੇਰਾ ਹੁੰਦਾ ਉਸ ਵੇਲੇ ਤਾਂ ਜੀ।
ਹਾਂ, ਤਾਂ ਪੁਲਿਸ ਇੱਥੇ ਚੈਕਿੰਗ ਕਰ ਰਹੀ ਸੀਗੀ।
ਨਹੀਂ ਮੈਮ, ਪਹਿਲਾਂ ਜਿੱਦਾਂ ਗੁਲਾਬਗੜ੍ਹ ਵੀ ਐਨਕਾਊਂਟਰ ਹੋਇਆ ਸੀ, ਉਹ 'ਚ ਵੀ ਸਵਾਲ ਖੜੇ ਹੋਏ ਸੀਗੇ। ਉਹ ਵੀ ਐਂ ਇਨਸੀਡੈਂਟ ਬਣਾਇਆ ਗਿਆ ਸੀ ਵੀ ਅਰਲੀ ਮਾਰਨਿੰਗ, ਕਿਉਂਕਿ ਲੋਕ ਵੀ ਨਹੀਂ ਹੁੰਦੇ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ।
ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਏਰੀਆ 'ਚ, ਦੇਖੀਏ ਜੀ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ, ਏਰੀਆ 'ਚ ਪੁਲਿਸ ਦੇ ਕੋਲ ਇਨਫੋਰਮੇਸ਼ਨ ਸੀਗੀ ਕਿਉਂਕਿ ਆਪ ਸਾਡਾ ਵਾਂਟਡ ਸੀਗਾ, 14 ਜਨਵਰੀ ਨੂੰ ਨੋਮੀਨੇਟ ਹੋ ਗਿਆ ਸੀਗਾ ਪਰਸਨ ਤੇ ਪੁਲਿਸ ਨੂੰ ਅੱਜ ਦੀ ਇਨਫੋਰਮੇਸ਼ਨ ਸੀਗੀ।
ਜੋ ਪੁਲਿਸ ਆਪਣੀ ਕਾਰ
ਪੁਲਿਸ ਆਪਣਾ ਏਰੀਆ 'ਚ ਚੈਕਿੰਗ ਕਰ ਰਹੀ ਸੀਗੀ ਤੇ ਪੈਟਰੋਲਿੰਗ ਪਾਰਟੀ ਨੇ ਫਿਰ ਇੰਟਰਸੈਪਟ ਕੀਤਾ ਹੈਗਾ ਜੀ।
ਇਹਦਾ ਨਾਮ ਵਗੈਰਾ Thank you.
ਚਲਿਏ, thank you.